ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਚੱਲੇ ਜੀ ਮੁੱਲਾਂਪੁਰ ਦਾਖਾਂ ਕਿਸਾਨ ਮੇਲੇ ਤੇ, ਤੇ ਅਸੀਂ ਉਰੇ ਖੜੇ ਆ ਖੰਨੇ ਤੇ ਸਾਡੇ ਬੰਦੇ ਆ ਰਹੇ ਨੇ ਮਗਰੋਂ। ਹਾਂਜੀ, ਦੱਸੋ ਜੀ।
ਜਾਣੇ ਖੜੇ ਨੇ ਜੀ, ਪਾਣੀ ਪੂਣੀ ਪੀਤਾ ਜੀ ਅਸੀਂ ਹੁਣ।
ਹਾਂ ਜੀ, ਉਰੇ ਥੱਕ ਗਏ ਜੀ ਬੰਦੇ, ਜ਼ਿਆਦਾ ਸਫ਼ਰ ਤੈਅ ਕਰ ਲਿਆ ਨਾ।
ਸਿੱਧੀਆਂ ਕਰ ਲਈਆਂ ਸਾਰੇ।
ਬਾਕੀ ਪਹਿਲੀ ਵਾਰ ਚੱਲੇ ਆ ਮੇਲੇ ਤੇ।
ਹਾਂ ਜੀ, ਤੇ ਮੇਲਾ ਹੈਗਾ ਜੀ ਪੈਲਸ
Mahal Mubarak ਪੈਲਸ ਚ ਆ।
ਇਹ ਰੋਡ ਮੁੱਲਾਂਪੁਰ ਤੋਂ ਰਾਏਕੋਟ ਨੂੰ ਜਾਂਦਾ।
ਹਾਂ।
ਮੇਰੇ ਖਿਆਲ ਚ
ਇਹਦਾ ਜੂਠਾ ਪਾਣੀ ਪੀਂਦਾ, ਉਹ ਦੇਖੋ ਮੁੰਡਾ ਕਿੱਦਾਂ।
ਹਾਂ, ਮੁੰਡਾ ਆਪਦਾ ਪਾਣੀ ਲੈ ਕੇ ਆਇਆ, ਦੇਖੋ। ਕਿਸੇ ਦਾ ਜੂਠਾ ਪਾਣੀ ਪੀਂਦਾ ਨਹੀਂ।
ਚਾਹੀਦਾ ਜੀ, ਗਰਮੀ ਬਹੁਤ ਹੈ ਜੀ, ਭਾਦੋਂ ਦੀ ਗਰਮੀ ਹੈ ਜੀ, ਬਹੁਤ ਫੁੱਲ ਗਰਮੀ ਹੈ।
ਲਓ ਜੀ, ਲਓ ਬਾਬਿਓ।
ਬਹਿ ਕੇ ਗੱਲਾਂ ਜਿਹੀਆਂ ਕਰਦੇ ਨੇ, ਸੁੱਖੂ ਉਹਨਾਂ ਵਰਗਾ ਲੱਗਦਾ ਏ, ਉਹ ਬਹਿ ਕੇ ਗੱਲਾਂ ਜਿਹੀਆਂ ਕਰਦੇ ਨੇ।
ਚਲੋ ਹੁਣ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਦਿਖਾਉਣੇ ਜੀ। ਵੀ ਮਿੱਤਰੋ, ਤੁਰ ਪਏ ਸਾਡੇ ਬੰਦੇ ਲੰਘ ਗਏ ਗਾਹਾਂ ਤੇ ਸਵਿਫਟ ਪੂਰੀ ਲੱਦੀ ਹੋਈ ਤੇ ਦੂਈ ਵੀ ਲੱਦੀ ਹੋਈ। ਹੁਣ ਸਾਨੂੰ ਹਾਈਲੈਕਸ ਲੈਣੀ ਪੈਣੀ ਆ ਲੱਗਦਾ। ਆ ਦੀਪੂ ਸਾਡੇ ਉਹ ਟਰੈਵਲਰ ਵਾਲੇ, ਦੱਸੋ ਜੀ।
ਦੱਸੋ ਜੀ, ਕੀ ਲਈਏ, ਸੁਜੈਸਟ ਕਰੋ।
ਕਿਹੜੀ ਗੱਡੀ ਵਧੀਆ ਜੀ?
ਹੀਲੈਕਸ ਹੀ ਲੈਣੀ ਆ ਹੁਣ ਆਪਾਂ।
ਹੀਲੈਕਸ ਨਹੀਂ ਜੀ, ਹਾਈਲੈਕਸ।
ਹਾਈਲੈਕਸ।
ਹੋਰ ਤੇ ਬਹੁਤ ਹੋਈ। ਚਲੋ ਚਲੋ, ਕੋਈ ਨਹੀਂ, ਮਿਲਦੇ ਆ। ਨੇ ਸਾਡੇ ਬੰਦੇ ਅੱਧੇ।
ਇਹ ਆ ਜਾ ਰਹੇ ਨੇ ਅੱਧੇ।
ਕੱਢ ਦੇ, ਕੱਢ ਦੇ।
ਕੱਢਦੇ ਕੱਢਦੇ ਆ ਜਾ ਰਹੇ ਨੇ।
ਹੈਲੋ। ਦੋਰਾਹੇ ਆ ਗਏ, 38 ਕਿਲੋਮੀਟਰ ਰਹਿ ਗਿਆ, ਆਪਾਂ ਪਹੁੰਚ ਰਹੇ ਹਾਂ ਤੇ ਦਿਖਾਉਣੇ ਆ ਫਿਰ ਜਾ ਕੇ। ਚੜ ਗਿਆ ਰੋਡ ਤੇ, ਉਰੇ ਮੂਹਰੇ ਖੜੇ ਨੇ ਪੁਲਿਸ ਵਾਲੇ, 60 ਦੀ ਲਿਮਟ ਆ। ਦੇਖੋ ਕਿਵੇਂ ਡਰ ਡਰ ਜਾ ਰਹੀਆਂ ਨੇ ਗੱਡੀਆਂ। ਸਾਡੇ ਵਾਲੀ ਹੈਗੀ ਆ 50 ਤੇ।
ਸੱਜਾ ਹੱਥ ਰੱਖਿਆ ਕਰ।
ਆ ਜਿਆਦੇ ਅੱਗ ਲੱਗੀ ਹੋਈ ਆ ਬਾਈ ਨੂੰ, ਇਹ ਮੈਨੂੰ ਲੱਗਦਾ ਕਟਾਊਗਾ। ਯੂਪੀ ਨੰਬਰ ਵਾਲਾ।
ਇਹ ਯੂਪੀ ਵਾਲਾ ਕਟਾਊਗਾ
ਯੂਪੀ ਵਾਲਾ ਲੱਗਦਾ ਕਟਾਊਗਾ। ਆਹ ਦੇਖੋ ਜੀ ਗਾਹਾਂ।
ਆਹ ਦੇ, ਆਹ ਦੇ, ਆਹ ਦੇ, ਆਹ ਦੇ।
ਹਲੇ ਹਲੇ।
ਰੋਕ ਲਾ ਤੂੰ ਤਾਂ।
ਰੋਕ ਲਿਆ। ਔਰ ਇਹ ਤੁਹਾਨੂੰ ਕਿਹਾ ਸੀ ਨਾ ਬਾਬਿਓ, ਆਹ ਲਾ ਲੈ ਯੂਪੀ।
ਕਰਤੀ।
ਆਹ ਲਾ ਲਈ ਯੂਪੀ ਨੰਬਰ ਸਾਈਡ ਤੇ ਗੱਡੀ।
ਹੁਣ ਦੇਖ ਬੱਚੇ 120।
ਆਹੀ ਹੈ ਇਹਦੀ ਆਹੀ।
ਗੁੱਡ, ਓਕੇ।
ਹਾਂ। ਅਸੀਂ ਤਾਂ ਪਹਿਲਾਂ ਭਵਿੱਖਬਾਣੀ ਕਰ ਦਿੰਦੇ ਆ। ਉਹ ਢੱਕ ਲੈ ਯੂਪੀ ਵਾਲਾ। ਤਰੋਂ ਦੇ ਖੜੇ ਸੀ ਠੰਡਾ ਠੰਡਾ ਪੀਣਾ। ਬਸ ਹੁਣ ਤਾਂ 5-7 ਕਿਲੋਮੀਟਰ ਹੀ ਰਹਿ ਗਿਆ, ਬਸ ਤੁਰਦੇ ਆ ਫਿਰ। ਵੀ ਮਿੱਤਰੋ ਪਹੁੰਚ ਗਏ, ਬਸ 5 650 ਮੀਟਰ ਰਹਿ ਗਿਆ ਪਰ ਹੁਣ ਜਾਮ ਸਟਾਰਟ ਹੋ ਗਿਆ ਅੱਗੇ।
ਮੀਟਰਾਂ 'ਚ ਰਹਿ ਗਏ। ਲਾਲ ਲਾਲ ਜਾਮ ਦਿਖਾ ਰਹੇ ਨੇ।
ਲੋ ਚੱਕੋ।
ਗੱਡੀ ਲਾਉਣ ਨੂੰ ਜਗ੍ਹਾ ਦੇਖਦੇ ਆ।
ਔਰ ਉਹ ਗੱਡੀਆਂ ਹੁਣ ਸਟਾਰਟ ਹੋ ਗਈਆਂ। ਦੇਖੋ ਗਾਹਾਂ ਗੱਡੀ ਤੇ ਗੱਡੀ
ਕਿੱਥੇ ਖੜੀ ਹੋਈ ਆ?
ਅੱਗੇ ਸਾਡੇ ਬੰਦੇ ਗਾਹਾਂ ਨਿਕਲ ਗਏ ਤੇ ਦੇਖਦੇ ਜਾ ਕੇ।
ਦੇਖਿਓ ਲੋਕੇਸ਼ਨ।
ਭੁੱਲਿਆ ਭਟਕਿਆ ਕਿੱਥੇ ਫਿਰੀ ਜਾਨਾ?
ਕਿੰਨੀ ਕੁ ਅੱਗੇ ਆ?
ਮੇਲੇ ਚ ਉਰੇ ਇਕੱਠ ਵਾਹਵਾ ਸਾਰਾ ਏ, ਕਰੋ ਚੈੱਕ। ਇੱਕ ਆਹ, ਹਾਂ ਵੀਰੇ, ਕੀ ਪੇਜ ਆ ਤੁਹਾਡਾ?
ਆ Numberdar vlogs.
ਤੇ ਬਾਕੀ ਚੱਲਦੇ ਹੁਣ, ਦਿਖਾਉਣੇ ਜੀ ਤੁਹਾਨੂੰ ਜਾ ਕੇ। ਮਿੱਤਰੋ ਪਹੁੰਚ ਚੁੱਕੇ ਆ। ਇਹਨਾਂ ਨੇ ਆ ਕੰਪੈਨ ਦਾ ਹਿੱਸਾ ਨਾ। ਆ ਕਿੰਨਾ ਫਰਕ ਆ।
ਤੂੰ ਕਹੇਗਾ ਅਗਲਾ ਉਹੋ ਜਿਹੀ ਬਣਾ ਕੇ ਦਊ।
ਆ ਜੀ ਗੁਰਦੇਵ ਵਾਲਿਆਂ ਦੀ।
ਇਹ ਉਹਦੇ ਕੋਲੇ ਆ ਜਿਹੜਾ ਉਹ ਦੂਆ
ਆਲੂ ਬੀਜਣ ਵਾਲੀ।
ਤਵੇ ਤਾਂ ਹੈਗੇ ਨੇ, ਤਵੇ ਕਿਉਂ ਨਹੀਂ ਹੈਗੇ, ਟਾਇਰ ਵੀ ਸਾਰਾ ਕੁਝ। ਹਾਂ, ਗੁਰਦੇਵ ਵਾਲੇ ਜਿਵੇਂ ਕਿ ਆਹ ਟਾਇਰਾਂ ਵਾਲੀ।
ਕੀ ਆ ਵੀਰੇ? ਇਹ ਉਹ ਆ ਤੇਲ ਪਾਉਣ ਵਾਲਾ।
ਉਧਰ ਵੀ ਹੈ ਨਾ ਦੋਏ ਪਾਸੇ, ਉਹ ਵੀ ਤੇਲ ਪਾਉਣ ਵਾਲਾ, ਉਹ ਵੀ ਅਲੱਗ ਅਲੱਗ।
ਆ ਵੀ
ਇਹ 300 ਮਹਿੰਗਾ ਉਧਰ ਖੰਨੇ ਵਾਲੇ ਨੂੰ।
ਕਿੰਨੇ ਦਾ? ਆ ਜਸਵੰਤ ਵਾਲਿਆਂ ਦਾ ਮਲਚਰ। ਆ ਕਰਾ ਆ ਗਿਆ ਕੰਪਿਊਟਰ।
ਉਹ ਹੀ ਆ।
9 ਫੁੱਟ ਆ ਕਿ 10?
ਤਿੰਨ ਵਾਲਾ ਲੁਕਿਆ ਹੋਇਆ ਸੀ ਮਗਰ।
ਲੁਕਿਆ ਤਾਂ ਹੋਇਆ ਤਾਂ ਵੀ ਲਵੇ ਆ। ਹੈ ਓਏ, ਛੋਟਾ ਜਿਹਾ ਨਹੀਂ।
ਟੈਂਟ 'ਚ ਖੜੇ ਲੱਗਦੇ।
ਉਹ ਗ੍ਰਾਈਂਡਰ ਤੇ ਚੱਲ। ਆ ਆ ਗਈ ਸਪਰੇਅ ਵਾਲਾ। ਬਸ ਆਹੀ ਕੋ ਕਰਨਾ ਇਹਦੀ ਉਰੇ।
ਬਸ ਝੋਲੇ ਚੱਕਣਾ।
ਝੋਲੇ ਚੱਕਣਾ ਇਹਦੀ ਉਰੇ।
ਗੈਂਗ ਫਿਰਦੀ ਆ ਜੀ ਇੱਥੇ।
ਝੋਲੇ ਚੱਕਣ ਵਾਲੀ ਵੀਰੇ, ਬਚ ਕੇ ਰਿਓ ਆਪਦਾ। ਕਹੀਂ ਕੋਈ ਲੈ ਲਓ। ਆ ਗ੍ਰੈਮੇ ਦੀ ਆ ਗਈ।
ਕਿਹੜਾ ਸੰਧੂ ਫਾਰਮ ਵਾਲੇ ਦਾ? ਇਹ ਓਏ ਇਹਦਾ ਜਮੀ ਛੋਟਾ ਜਿਹਾ ਲੱਗਦਾ, ਇਹ ਇਹਦੇ ਮੁਕਾਬਲੇ ਲੱਗਦਾ ਛੋਟਾ ਮੇਰੇ ਇਹ, ਹੈ ਨਾ? ਆ ਸੰਧੂ ਫਾਰਮ ਵਾਲੇ ਦਾ ਹੀ।
ਨਹੀਂ, ਆ ਜੱਗੀ ਕਿੱਥੋਂ ਲਿਆਇਆ ਆ? ਮੈਨੂੰ ਆਹ ਤਾਂ ਦੱਸਿਆ।
ਇੱਥੋਂ ਫੜ ਲਿਆ ਕਿਸੇ ਤੋਂ।
ਤਾਂ ਹੀ ਨੇ।
ਉਹਦੇ ਨਾਲ ਆਹ ਕਿੰਨਾ ਬੜਾ ਲੱਗਦਾ। ਹਾਂ, ਆਹ ਮਾੜਾ ਜਿਹਾ ਲੱਗਦਾ ਇਹ।
ਉਹ ਵੀ ਨੀਵੀਂ ਜਗ੍ਹਾ।
ਕੰਫਰਟੇਬਲ ਆ।
ਕੀ ਆ?
ਕੰਫਰਟੇਬਲ ਹੈਗਾ।
ਹੁਣ ਜੱਜ ਨੂੰ ਲਿਫਾਫੇ ਇਕੱਠੇ ਕਰਨ ਰੱਖਿਆ ਤੁਸੀਂ?
ਤਵੀਆਂ ਦਾ ਦੇਖ ਆਈਏ ਜਾ ਕੇ।
ਆ ਪਿੱਛੇ ਰਹਿ ਗਏ ਡਿਵੈਲਪ ਵਾਲਿਆਂ ਦੇ ਨਾਲ।
ਲੈ ਕੇ ਵੀ ਆਣੀਆਂ ਨੇ ਮੂਹਰੇ ਤਾਂ ਕੱਟ ਵਾਲੇ ਨੇ।
ਉਹਦਾ ਜਾਇਜ਼ ਹੀ ਪਤਾ ਲੱਗੂ ਹੁਣ ਕਿਹੜੇ ਨੇ।
ਜਾਇ ਤਾਂ।
ਆ ਕਿੱਡਾ ਦੇਖ ਮਲਚਰ। ਉਹ ਜਸਜੋਤ, ਓ ਆਹ ਖੜੀਆਂ ਨੇ ਆਪਣੇ ਵਾਲੀਆਂ। ਉਹ ਜਸਜੋਤ, ਆਹ ਖੜੀਆਂ ਨੇ ਆਪਣੇ ਵਾਲੀਆਂ। ਆਹ ਦੇ ਟਰੈਕਟਰ ਆ ਰਿਹਾ ਮਗਰ।
ਇਹਨੂੰ ਤਾਂ ਹੀ ਤਾਂ ਉਹ ਲੈ 10 10 ਦੀਆਂ ਲੈਣੀਆਂ ਨੇ।
ਆ ਰਾਮਾ ਜੰਡੂ ਵਾਲੇ ਨੇ। ਰੰਮਾ ਜੰਡੂ ਨਹੀਂ, ਰਾਮਾ ਜੰਡੂ ਆ।
ਆ ਗਿਆ ਆਪਣੇ।
ਆਪਣੇ ਇਲਾਕੇ ਵਾਲੇ ਮੁੰਡੇ ਗਰੁੱਪ ਵਾਲੇ।
ਆ ਜਾਓ ਸੁੱਖ।
ਉਹ ਮਲਕੀਤ ਬਾਈ ਵਾਲੀ ਖੜੀ ਹੈ ਟਰਾਲੀ।
ਸਾਹਿਬ।
ਅੱਜ ਹਿੱਲਦਾ ਨਹੀਂ ਹੁੰਦਾ, ਮਾਸੀ ਦੀ ਟਰਾਲੀ ਖੜੀ ਆ ਉਧਰ।
ਆ ਖੁਸ਼ਮਨ ਨੂੰ ਕਿਹਾ ਸੋਨਾਲੀਕਾ ਖੜਾ ਹੈ ਲੈਣਾ।
ਤੂੰ ਦਾ ਪਿੱਕਾ ਹੈ।
ਵਿੱਚ ਬਹਿ ਕੇ ਦੇਖ।
ਆਹ ਸਾਧੂ ਵਾਲੇ ਨੇ ਖੜੀਆਂ ਨਹੀਂ ਤਵੀਆਂ।
ਦੇਖ ਲੈ, ਇਹਨਾਂ ਨੇ ਵੀ ਆਹ ਮੇਲੇ 'ਚ ਲੈ ਕੇ ਆਏ ਨੇ, ਕਿਉਂ ਲੈ ਕੇ ਆਏ ਨੇ?
ਮਸ਼ਹੂਰੀ ਕਰਨੇ ਲੈ ਕੇ ਆਏ ਨੇ।
ਫਾਰਮ ਇਹਨਾਂ ਦੀ ਪ੍ਰਮੋਸ਼ਨ ਨਾ ਕਰ, ਫੁੱਦੂ ਬੰਦੇ ਨੇ।
ਕਰਤਾਰ।
ਕਿੰਨਾ ਇਹ? 10 ਹੋਊਗਾ 11। ਟੋਲੀ ਆ ਗਿਆ ਸਪਰਿੰਗ ਵਾਲੇ।
ਮੇਰੇ ਨਾਲ ਕਿਹੜੇ ਕਿਹੜੇ ਸ਼ਕਤੀਮਾਨ ਨਾਲੋਂ ਕਿੰਨਾ ਵਧੀਆ।
ਹਾਂ, ਇਹ ਹੱਥਾਂ ਵਾਲਾ ਕੰਮ ਔਖਾ ਹੀ, ਰਲਾਉਣ ਵਾਲਾ। ਆਹ ਦੇਖੋ TMR ਖੜਾ। ਰੇਟ ਰੂਟ ਕੀ ਹੈ ਇਹਦਾ? 2-2 ਲੱਖ ਦਾ ਹੋਊ ਇਹ ਘੱਟੋ ਘੱਟ। Land force.
ਸਮਾਨ ਇਕੱਠਾ ਕਰ ਦਿਓ, ਮੈਂ ਨਹੀਂ ਕਹੀਦਾ, ਮਿਸ਼ਨ ਕਹੀਦਾ ਹੁੰਦਾ।
ਉਹ ਐਡਵਾਂਸ ਬਹੁਤ ਹੈ। ਉੱਥੇ ਤਾਂ ਬਿਨ ਸਟੋਰੇਜ, ਜਿਹੜੇ ਅੱਜ ਕੱਲ੍ਹ ਕੰਟੇਨਰ ਦੇ ਵਿੱਚ ਸਟੋਰੇਜ ਹੈ, ਉੱਦਾਂ ਦੇ ਕੋਲਡ ਸਟੋਰ ਲੱਗੇ ਹੋਏ ਨੇ। ਜਿਹੜੀ ਖੇਤ ਚੋਂ ਮਾਲ ਵੀ ਤਿਆਰ ਹੋ ਕੇ ਆਂਦਾ, ਉਹ ਵੀ।
ਤੇ ਹਾਂਜੀ ਮਿੱਤਰੋ, ਚੱਲ ਰਿਹਾ ਮੇਲਾ।
ਬਹੁਤ ਵਧੀਆ ਮੇਲਾ।
ਫੁੱਲ ਘੁੰਮ ਲਿਆ ਆਪਾਂ, ਮੇਲਾ ਫੁੱਲ ਵਧੀਆ। ਸਟਾਲਾਂ ਘੱਟੋ ਘੱਟ ਉਰੇ ਹੋਣਗੀਆਂ ਨਾ 100 ਪਲੱਸ, 100 ਪਲੱਸ ਸਟਾਲਾਂ ਨੇ।
ਇੱਕ ਯਾਰ, ਬਗੈਰ ਮੰਗੇ ਸਲਾਹ ਨਹੀਂ ਦੇਣੀ ਚਾਹੀਦੀ, ਲੇਕਿਨ ਮੇਰਾ ਚਿੱਤ ਕਰਦਾ ਕਿ ਮੈਂ ਕਹਾਂ, ਭਾਵੇਂ ਨੌਜਵਾਨ ਥੋੜਾ ਜਿਹਾ ਬੁਰਾ ਮੰਨ ਜਾਣ ਮੇਰੀ ਗੱਲ ਦਾ। ਪਹਿਲਾਂ ਅਸੀਂ ਟਰੈਕਟਰ ਲੈਂਦੇ ਹਾਂ, ਫੇਰ ਉਹਦੇ ਰਿਮ ਬਦਲਦੇ ਹਾਂ।
ਉਰੇ ਮੁੰਡੇ ਗਰੁੱਪ ਵਾਲੇ ਨੇ ਖੜੇ ਸੀਗੇ ਜੀ। ਉਹ ਜੀ ਬਸ 5 ਵੱਜ ਗਏ, ਬਸ ਸਮਾਪਤ ਆ ਹੁਣ ਮੇਲਾ, 10 ਕੁ ਮਿੰਟ ਰਹਿ ਗਏ। ਹੁਣ ਤਾਂ ਜਿਹਨੇ ਲੈਣੀਆਂ ਦੀ ਡਿਲੀਵਰੀਆਂ ਲੈ ਚੱਲੇ ਅਗਲੇ ਆਪਦੀਆਂ। ਬਾਕੀ ਇੱਧਰ ਮਸ਼ੀਨ ਦੇਖ ਰਹੇ ਨੇ ਤੇਲ ਪਾਉਣ ਵਾਲੀ, ਦੇਖ ਰਹੇ ਨੇ ਪਸੰਦ ਆਉਂਦੀ ਆ ਮੁੰਡਿਆਂ ਨੂੰ। ਤੇ ਲਓ ਵੀ ਚੱਕ ਲਈਆਂ ਲੋਕਾਂ ਨੇ ਤਾਂ ਸਟਾਲਾਂ ਆਪਦੀਆਂ, ਜਾਈ ਜਾ ਰਹੇ ਆ ਬਸ ਬੰਦੇ। ਬਾਕੀ ਦਿਖਾਉਣੇ ਆ ਤੁਹਾਨੂੰ, ਚੱਲਦੇ ਆ ਆਪਾਂ ਵੀ ਬਸ ਥੋੜੇ ਸਮੇਂ ਤੱਕ। ਉਹ ਗੱਡੀ ਖੋ ਗਈ ਜੀ ਗੱਡੀ। ਉਹ ਗੱਡੀ ਬਾਬੇ ਤੈਂ ਚੱਕੀ ਆ ਕਿ ਚੱਕੀ ਗਈ? ਗੱਡੀ ਚੱਕੀ ਗਈ।
ਤੂੰ ਭੈਣ ਚ ਨਾਲ ਰਹਿ ਬਾਬਾ, ਖੋ ਗਿਆ ਤੇ ਕੱਲ੍ਹ ਨੂੰ ਭੈਣ।
ਕੋਟਾ ਕਰਦੇ ਆ, ਖੜ ਜਾ।
ਆ ਤੇਰੇ ਕੋਲੇ ਆ।
ਓਏ ਤੂੰ ਸਾਲੇ ਪੈ ਜਾਏਗਾ ਤੂੰ।
ਉਹ ਚਾਬੀ ਵੀ ਖੋ ਗਈ।
ਚਾਬੀ ਕਿਹਦੇ ਕੋਲ ਹੈ?
ਕਿਹਦੀ ਜ਼ਿੰਮੇਵਾਰੀ ਤੇ ਤੈਨੂੰ ਇੰਨਾ ਪਤਾ? ਚੱਕ ਕੇ ਮੂੰਹ ਕਦੇ ਕਦੇ ਜੁਲੇ ਨਾ ਕਦੇ ਤੇ ਖੋ ਗਿਆ, ਕੀ ਕਰਾਂ ਅਸੀਂ?
ਤੇ ਮੇਲਾ ਹੋ ਗਿਆ ਜੀ ਸਮਾਪਤ, ਲੋਕ ਆਪਦੇ ਆਪਦੇ ਘਰੇ ਤੇ ਅਸੀਂ ਵੀ ਚੱਲੇ ਆ।
ਪਹੁੰਚਣਾ ਆਪਾਂ ਘਰੇ।
ਤੁਰ ਰਹੇ ਹਾਂ, ਤੁਰੇ ਹਾਂ ਹਾਲੇ ਤਾਂ, ਹਾਲੇ ਪਹੁੰਚ ਥੋੜੀ ਗਏ। ਬਾਕੀ ਮੇਲਾ ਕਿਵੇਂ ਲੱਗਿਆ ਜਵਾਨੋ?
ਮੈਂ ਨਾ
ਓਕੇ ਰਿਪੋਰਟ, ਸਿਰਾ ਮੇਲਾ।
ਹੋ ਗਏ ਖੜੇ ਨੂੰ ਬੰਦੇ ਸਾਡੇ ਖੋਈ ਰਹਿੰਦੇ ਨੇ, ਮਸਾਂ ਹੀ ਪਹੁੰਚੇ ਨੇ ਪੱਟੂ ਦਾਸ ਦੇ। ਤੇ ਲਓ ਵੀ ਲੁਧਿਆਣਾ ਟੱਪ ਗਏ ਤੀ ਆਪਾਂ, ਤੇ ਸਾਡੇ ਬੰਦੇ ਨੇ ਤਾਂ ਖੋਲ ਲਏ ਪਰਨੇ।
ਬੰਨ ਲਿਆ।
ਮੈਂ ਦੁਬਾਰੇ ਬੰਨਣ ਲੱਗ ਗਏ, ਖੋਲ ਵੀ ਲਏ ਤੀ ਹੈ। ਤੁਹਾਡਾ ਹਰੇਕ ਦੀ ਆਹੀ ਕੰਮ ਹੁੰਦਾ। ਕਿੱਥੇ ਆ?